ਹਾਂਜੀ, ਬਲਾਕ ਸੰਮਤੀ ਦੀਆਂ ਚੋਣਾਂ 14 ਤਰੀਕ ਦੀਆਂ ਜੀ ਤੇ 17 ਨੂੰ ਰਿਜ਼ਲਟ ਆਉਣਾ। ਸਾਡੇ ਸਾਰੇ ਸਮੁੱਚੇ ਨਗਰ ਦੋਦੇ ਵੱਲੋਂ ਸਾਡਾ ਕੈਂਡੀਡੇਟ ਆ ਜੀ ਵਕੀਲ ਸਿੰਘ, ਇਹਨਾਂ ਦੀ ਧਰਮ ਪਤਨੀ ਹੈ ਸੁਖਬੀਰ ਕੌਰ ਜੀ ਤੇ ਆ ਸਾਡਾ ਚੋਣ ਨਿਸ਼ਾਨ ਹੈਗਾ ਜੀ ਝਾੜੂ। ਸਾਡੇ ਮਤਲਬ ਸਾਰੇ ਦੋਦੇ ਨਗਰ ਨੂੰ ਸਾਰੇ ਬੇਨਤੀ ਆ ਜੀ ਵੀ ਸੁਖਬੀਰ ਕੌਰ ਨੂੰ, ਵਾਈਫ ਆਫ ਆਪਣਾ ਅਮਰੀਕ ਸਿੰਘ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਬਲਾਕ ਸੰਮਤੀ ਮੈਂਬਰ ਬਣਾਓ ਜੀ। ਬਾਈ ਜੀ, ਇਹ ਤਾਂ ਤੁਸੀਂ ਮੀਡੀਆ ਵਾਲਿਆਂ ਨੇ ਮੰਨਣਾ ਹੁੰਦਾ, ਸੈਮੀਫਾਈਨਲ ਮੰਨ ਲਓ, ਫਾਈਨਲ ਮੰਨ ਲਓ ਜੀ, ਪਰ ਜਿਹੜੇ ਹਿਸਾਬ ਨਾਲ ਅਸੀਂ ਲੱਗੇ ਪਏ ਆ ਜੀ, ਅਸੀਂ ਚਾਰ ਜੀ ਆ ਜੀ ਘਰ ਦੇ ਤੇ ਸੁੱਖ ਨਾਲ ਦੋਦਾ ਤੁਹਾਡਾ ਨਗਰ ਆ ਜੀ। ਜਿੰਨੇ ਅਸੀਂ ਚਾਰ ਜੀ ਸਾਰਾ ਦਿਨ ਸਵੇਰੇ ਨਿਕਲ ਜਾਂਦੇ ਹਾਂ ਜੀ, ਕਦੇ ਕੋਈ ਆਪਦਾ ਕੰਮ ਤਾਂ ਦੇਖਿਆ ਨਹੀਂ। ਜਿੰਨੇ ਵੀ ਵੱਧ ਤੋਂ ਵੱਧ ਕੰਮ ਆ ਅਸੀਂ ਕਰਾਈ ਜਾਂਦੇ ਹਾਂ। ਹਜੇ ਬਹੁਤ ਪਏ ਆ, ਐਵੇਂ ਕਹਾਂ ਮੈਂ ਤੁਹਾਨੂੰ ਵੀ ਸਾਰੇ ਹੋ ਗਏ, ਬਹੁਤ ਪਏ ਆ। ਸਾਡੇ ਸੜਕਾਂ ਸੁੜਕਾਂ ਦਾ ਬੁਰਾ ਹਾਲ ਸੀ, ਸਾਰਾ ਹੋਈ ਜਾਂਦਾ, ਪਰ ਜਿਹੜੇ ਖਾਲਾਂ ਖੂਲਾਂ ਦਾ ਵੀ ਚੱਲੀ ਜਾਂਦਾ, ਪਰ ਹਜੇ ਵੀ ਕੰਮ ਬਹੁਤ ਪਏ ਆ। ਪਰ ਅਸੀਂ ਵਾਹਿਗੁਰੂ ਮਿਹਰ ਕਰੇ ਸਾਲ 'ਚ ਲਾ ਦਿਆਂਗੇ ਬਿਲੇ ਜੀ। ਐਵੇਂ ਕਹੀਏ, ਦੇਖੋ ਜੀ, ਦੋਦੇ ਵਾਲਿਆਂ ਨੇ ਸਾਡਾ ਡੁੱਬੀ ਬੇੜੀ ਵੀ ਪਾਰ ਲਾਈ ਹੈ ਜੀ ਤੇ ਇਹਨਾਂ ਦੀ ਵੀ ਲਾਉਣਗੇ। ਤਾਂ ਹੁਣ ਇਹਨਾਂ ਦਾ ਹੀ ਮੁੰਡਾ ਜੀ, ਇੱਥੋਂ ਦਾ ਹੀ ਰਹਿਣ ਵਾਲਾ ਅਮਰੀਕ ਤਾਂ, ਤੇ ਸਾਡੀ ਭੈਣ ਵੀ ਇੱਥੋਂ ਦੀ ਹੈ ਸੁਖਬੀਰ ਕੌਰ। ਤੇ ਦੋਦੇ ਵੱਡਾ ਨਗਰ ਆ ਜੀ, 11-12 ਹਜ਼ਾਰ ਵੋਟ ਆ, ਜਿੱਧਰ ਇਹ ਵੋਟ ਪਾ ਆਂਦਾ ਜੀ ਫਿਰ ਬੇੜੇ ਪਾਰ ਹੋ ਜਾਂਦੇ ਆ ਜੀ। ਬਾਈ ਜੀ, ਅਗਲਿਆਂ ਦੀ ਕੋਈ ਮਜਬੂਰੀ ਹੁੰਦੀ ਹੈ ਜੀ, ਜਿਹੜਾ ਕੋਈ ਜਾਂ ਕੋਈ ਅਸੀਂ ਨਹੀਂ ਚੰਗੇ ਲੱਗਦੇ ਅਗਲੇ ਨੂੰ, ਜਿਹੜਾ ਸਾਨੂੰ ਛੱਡ ਕੇ ਚਲਿਆ ਜਾਂਦਾ ਜੀ, ਜਾਂ ਕੋਈ ਪ੍ਰੋਬਲਮ ਹੋ ਜਾਂਦੀ ਹੈ ਜੀ। ਪਰ ਠੀਕ ਹੈ ਜੀ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੀ। ਹਾਂਜੀ, ਬਲਾਕ ਸੰਮਤੀ ਦੀਆਂ ਚੋਣਾਂ 14 ਤਰੀਕ ਦੀਆਂ ਜੀ ਤੇ 17 ਨੂੰ ਰਿਜ਼ਲਟ ਆਉਣਾ। ਸਾਡੇ ਸਾਰੇ ਸਮੁੱਚੇ ਨਗਰ ਦੋਦੇ ਵੱਲੋਂ ਸਾਡਾ ਕੈਂਡੀਡੇਟ ਆ ਜੀ ਵਕੀਲ ਸਿੰਘ, ਇਹਨਾਂ ਦੀ ਧਰਮ ਪਤਨੀ ਹੈ ਸੁਖਬੀਰ ਕੌਰ ਜੀ ਤੇ ਆ ਸਾਡਾ ਚੋਣ ਨਿਸ਼ਾਨ ਹੈਗਾ ਜੀ ਝਾੜੂ। ਸਾਡੇ ਮਤਲਬ ਸਾਰੇ ਦੋਦੇ ਨਗਰ ਨੂੰ ਸਾਰੇ ਬੇਨਤੀ ਆ ਜੀ ਵੀ ਸੁਖਬੀਰ ਕੌਰ ਨੂੰ, ਵਾਈਫ ਆਫ ਆਪਣਾ ਅਮਰੀਕ ਸਿੰਘ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਬਲਾਕ ਸੰਮਤੀ ਮੈਂਬਰ ਬਣਾਓ ਜੀ। ਬਾਈ ਜੀ, ਇਹ ਤਾਂ ਤੁਸੀਂ ਮੀਡੀਆ ਵਾਲਿਆਂ ਨੇ ਮੰਨਣਾ ਹੁੰਦਾ, ਸੈਮੀਫਾਈਨਲ ਮੰਨ ਲਓ, ਫਾਈਨਲ ਮੰਨ ਲਓ ਜੀ, ਪਰ ਜਿਹੜੇ ਹਿਸਾਬ ਨਾਲ ਅਸੀਂ ਲੱਗੇ ਪਏ ਆ ਜੀ, ਅਸੀਂ ਚਾਰ ਜੀ ਆ ਜੀ ਘਰ ਦੇ ਤੇ ਸੁੱਖ ਨਾਲ ਦੋਦਾ ਤੁਹਾਡਾ ਨਗਰ ਆ ਜੀ। ਜਿੰਨੇ ਅਸੀਂ ਚਾਰ ਜੀ ਸਾਰਾ ਦਿਨ ਸਵੇਰੇ ਨਿਕਲ ਜਾਂਦੇ ਹਾਂ ਜੀ, ਕਦੇ ਕੋਈ ਆਪਦਾ ਕੰਮ ਤਾਂ ਦੇਖਿਆ ਨਹੀਂ। ਜਿੰਨੇ ਵੀ ਵੱਧ ਤੋਂ ਵੱਧ ਕੰਮ ਆ ਅਸੀਂ ਕਰਾਈ ਜਾਂਦੇ ਹਾਂ। ਹਜੇ ਬਹੁਤ ਪਏ ਆ, ਐਵੇਂ ਕਹਾਂ ਮੈਂ ਤੁਹਾਨੂੰ ਵੀ ਸਾਰੇ ਹੋ ਗਏ, ਬਹੁਤ ਪਏ ਆ। ਸਾਡੇ ਸੜਕਾਂ ਸੁੜਕਾਂ ਦਾ ਬੁਰਾ ਹਾਲ ਸੀ, ਸਾਰਾ ਹੋਈ ਜਾਂਦਾ, ਪਰ ਜਿਹੜੇ ਖਾਲਾਂ ਖੂਲਾਂ ਦਾ ਵੀ ਚੱਲੀ ਜਾਂਦਾ, ਪਰ ਹਜੇ ਵੀ ਕੰਮ ਬਹੁਤ ਪਏ ਆ। ਪਰ ਅਸੀਂ ਵਾਹਿਗੁਰੂ ਮਿਹਰ ਕਰੇ ਸਾਲ 'ਚ ਲਾ ਦਿਆਂਗੇ ਬਿਲੇ ਜੀ। ਐਵੇਂ ਕਹੀਏ, ਦੇਖੋ ਜੀ, ਦੋਦੇ ਵਾਲਿਆਂ ਨੇ ਸਾਡਾ ਡੁੱਬੀ ਬੇੜੀ ਵੀ ਪਾਰ ਲਾਈ ਹੈ ਜੀ ਤੇ ਇਹਨਾਂ ਦੀ ਵੀ ਲਾਉਣਗੇ। ਤਾਂ ਹੁਣ ਇਹਨਾਂ ਦਾ ਹੀ ਮੁੰਡਾ ਜੀ, ਇੱਥੋਂ ਦਾ ਹੀ ਰਹਿਣ ਵਾਲਾ ਅਮਰੀਕ ਤਾਂ, ਤੇ ਸਾਡੀ ਭੈਣ ਵੀ ਇੱਥੋਂ ਦੀ ਹੈ ਸੁਖਬੀਰ ਕੌਰ। ਤੇ ਦੋਦੇ ਵੱਡਾ ਨਗਰ ਆ ਜੀ, 11-12 ਹਜ਼ਾਰ ਵੋਟ ਆ, ਜਿੱਧਰ ਇਹ ਵੋਟ ਪਾ ਆਂਦਾ ਜੀ ਫਿਰ ਬੇੜੇ ਪਾਰ ਹੋ ਜਾਂਦੇ ਆ ਜੀ। ਬਾਈ ਜੀ, ਅਗਲਿਆਂ ਦੀ ਕੋਈ ਮਜਬੂਰੀ ਹੁੰਦੀ ਹੈ ਜੀ, ਜਿਹੜਾ ਕੋਈ ਜਾਂ ਕੋਈ ਅਸੀਂ ਨਹੀਂ ਚੰਗੇ ਲੱਗਦੇ ਅਗਲੇ ਨੂੰ, ਜਿਹੜਾ ਸਾਨੂੰ ਛੱਡ ਕੇ ਚਲਿਆ ਜਾਂਦਾ ਜੀ, ਜਾਂ ਕੋਈ ਪ੍ਰੋਬਲਮ ਹੋ ਜਾਂਦੀ ਹੈ ਜੀ। ਪਰ ਠੀਕ ਹੈ ਜੀ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੀ।
ਹਾਂਜੀ, ਬਲਾਕ ਸੰਮਤੀ ਦੀਆਂ ਚੋਣਾਂ 14 ਤਰੀਕ ਦੀਆਂ ਜੀ ਤੇ 17 ਨੂੰ ਰਿਜ਼ਲਟ ਆਉਣਾ। ਸਾਡੇ ਸਾਰੇ ਸਮੁੱਚੇ ਨਗਰ ਦੋਦੇ ਵੱਲੋਂ ਸਾਡਾ ਕੈਂਡੀਡੇਟ ਆ ਜੀ ਵਕੀਲ ਸਿੰਘ, ਇਹਨਾਂ ਦੀ ਧਰਮ ਪਤਨੀ ਹੈ ਸੁਖਬੀਰ ਕੌਰ ਜੀ, ਤੇ ਆ ਸਾਡਾ ਚੋਣ ਨਿਸ਼ਾਨ ਹੈਗਾ ਜੀ ਝਾੜੂ। ਸਾਡੇ ਮਤਲਬ ਸਾਰੇ ਦੋਦੇ ਨਗਰ ਨੂੰ ਸਾਰੇ ਬੇਨਤੀ ਆ ਜੀ ਵੀ ਸੁਖਬੀਰ ਕੌਰ ਨੂੰ, ਵਾਈਫ ਆਫ ਆਪਣਾ ਅਮਰੀਕ ਸਿੰਘ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਬਲਾਕ ਸੰਮਤੀ ਮੈਂਬਰ ਬਣਾਓ ਜੀ। ਬਾਈ ਜੀ, ਇਹ ਤਾਂ ਤੁਸੀਂ ਮੀਡੀਆ ਵਾਲਿਆਂ ਨੇ ਮੰਨਣਾ ਹੁੰਦਾ, ਸੈਮੀ ਫਾਈਨਲ ਮੰਨ ਲਓ, ਫਾਈਨਲ ਮੰਨ ਲਓ ਜੀ, ਪਰ ਜਿਹੜੇ ਹਿਸਾਬ ਨਾਲ ਅਸੀਂ ਲੱਗੇ ਪਏ ਆ ਜੀ, ਅਸੀਂ ਚਾਰ ਜੀ ਆ ਜੀ ਘਰ ਦੇ, ਤੇ ਸੁੱਖ ਨਾਲ ਦੋਦਾ ਤੁਹਾਡਾ ਨਗਰ ਆ ਜੀ, ਜਿੰਨੇ ਅਸੀਂ ਚਾਰ ਜੀ ਸਾਰਾ ਦਿਨ ਸਵੇਰੇ ਨਿਕਲ ਜਾਂਦੇ ਹਾਂ ਜੀ, ਕਦੇ ਕੋਈ ਆਪਦਾ ਕੰਮ ਤਾਂ ਦੇਖਿਆ ਨਹੀਂ। ਜਿੰਨੇ ਵੀ ਵੱਧ ਤੋਂ ਵੱਧ ਕੰਮ ਆ ਅਸੀਂ ਕਰਾਈ ਜਾਂਦੇ ਹਾਂ। ਹਜੇ ਬਹੁਤ ਪਏ ਆ, ਐਵੇਂ ਕਹਾਂ ਮੈਂ ਤੁਹਾਨੂੰ ਵੀ ਸਾਰੇ ਹੋ ਗਏ, ਬਹੁਤ ਪਏ ਆ। ਸਾਡੇ ਸੜਕਾਂ ਸੁੜਕਾਂ ਦਾ ਬੁਰਾ ਹਾਲ ਸੀ, ਸਾਰਾ ਹੋਈ ਜਾਂਦਾ, ਪਰ ਜਿਹੜੇ ਖਾਲਾਂ ਖੂਲਾਂ ਦਾ ਵੀ ਚੱਲੀ ਜਾਂਦਾ, ਪਰ ਹਜੇ ਵੀ ਕੰਮ ਬਹੁਤ ਪਏ ਆ। ਪਰ ਅਸੀਂ ਵਾਹਿਗੁਰੂ ਮਿਹਰ ਕਰੇ ਸਾਲ 'ਚ ਲਾ ਦਿਆਂਗੇ ਬਿਲੇ ਜੀ। ਐਵੇਂ ਕਹੀਏ, ਦੇਖੋ ਜੀ, ਦੋਦੇ ਵਾਲਿਆਂ ਨੇ ਸਾਡਾ ਡੁੱਬੀ ਬੇੜੀ ਵੀ ਪਾਰ ਲਾਈ ਹੈ ਜੀ ਤੇ ਇਹਨਾਂ ਦੀ ਵੀ ਲਾਉਣਗੇ। ਤਾਂ ਹੁਣ ਇਹਨਾਂ ਦਾ ਹੀ ਮੁੰਡਾ ਜੀ, ਇੱਥੋਂ ਦਾ ਹੀ ਰਹਿਣ ਵਾਲਾ ਅਮਰੀਕ ਤਾਂ, ਤੇ ਸਾਡੀ ਭੈਣ ਵੀ ਇੱਥੋਂ ਦੀ ਹੈ ਸੁਖਬੀਰ ਕੌਰ। ਤੇ ਦੋਦੇ ਵੱਡਾ ਨਗਰ ਆ ਜੀ, 11-12 ਹਜ਼ਾਰ ਵੋਟ ਆ, ਜਿੱਧਰ ਇਹ ਵੋਟ ਪਾ ਆਂਦਾ ਜੀ ਫਿਰ ਬੇੜੇ ਪਾਰ ਹੋ ਜਾਂਦੇ ਆ ਜੀ। ਬਾਈ ਜੀ, ਅਗਲਿਆਂ ਦੀ ਕੋਈ ਮਜਬੂਰੀ ਹੁੰਦੀ ਹੈ ਜੀ, ਜਿਹੜਾ ਕੋਈ ਜਾਂ ਕੋਈ ਅਸੀਂ ਨਹੀਂ ਚੰਗੇ ਲੱਗਦੇ ਅਗਲੇ ਨੂੰ, ਜਿਹੜਾ ਸਾਨੂੰ ਛੱਡ ਕੇ ਚਲਿਆ ਜਾਂਦਾ ਜੀ, ਜਾਂ ਕੋਈ ਪ੍ਰੋਬਲਮ ਹੋ ਜਾਂਦੀ ਹੈ ਜੀ। ਪਰ ਠੀਕ ਹੈ ਜੀ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੀ।